ਬਾਬਾ ਤੋਪਖਾਨਾ ਮੋੜ ਪਟਿਆਲਾ ਦਾ।
ਰਕੇਸ਼ ਜੀ, ਅੱਜ ਚੌਂਕ ਦੇ ਵਿੱਚ ਇਕੱਠ ਕੀਤਾ ਗਿਆ ਹੈ, ਕਿਸੇ ਦਾ ਵਿਰੋਧ ਹੈ, ਕੀ ਹੈ ਕਾਰਨ, ਦੱਸੋ ਅੱਜ ਤੱਕ।
ਇਹ ਜਿਹੜਾ ਨਸ਼ੇ ਦਾ ਚੱਲ ਰਿਹਾ ਹੈ, ਉਸ ਕਰਕੇ ਨਾ ਇਹ ਮੁਹੱਲੇ 'ਚ ਸਾਡੇ ਨਾ ਤਿੰਨ ਚਾਰ ਦਿਨ ਪਹਿਲਾਂ ਇੱਕ ਸ਼ਰਾਬ ਦਾ ਮਾਮਲਾ ਆਇਆ ਸੀ। ਉਸ ਕਰਕੇ ਸਾਨੂੰ ਲੱਗਦਾ ਵੀ ਇਹ ਮੁਹੱਲੇ 'ਚ ਨਸ਼ਾਖੋਰੀ ਬੰਦ ਹੋਣੀ ਚਾਹੀਦੀ ਹੈ। ਜਿੰਨੇ ਵੀ ਨਸ਼ੇ ਚੱਲ ਰਹੇ ਨੇ ਤੇ ਇਲੀਗਲ ਕੰਮ ਚੱਲ ਰਹੇ ਨੇ ਨਸ਼ੇ ਦੇ, ਸੱਟੇ ਦੇ, ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹ ਜਿਹੜੇ ਹੋ ਰਹੇ ਆ ਗਲਤ ਹੋ ਰਹੇ ਆ। ਜੇ ਮੁਹੱਲੇ ਨਾਲ ਮਾਹੌਲ ਖਰਾਬ ਹੋ ਰਿਹਾ, ਸ਼ਹਿਰ ਦਾ ਵੀ ਮਾਹੌਲ ਖਰਾਬ ਹੋ ਰਿਹਾ।
ਹਾਂ, ਕਿਸ ਤਰੀਕੇ ਦੀ ਜਿਹੜੀ ਆ ਮਾਹੌਲ ਖਰਾਬ ਹੋ ਰਿਹਾ, ਕੀ ਕਾਰਵਾਈ ਕੀ ਹੋਈ ਹੈ ਦੋ ਦਿਨ ਪਹਿਲਾਂ?
ਕਾਰਵਾਈ ਤਾਂ ਇਹੀ ਸੀ, ਸਾਨੂੰ ਮਤਲਬ ਮੈਨੂੰ ਖਬਰ ਲੱਗੀ ਸੀ ਕਿ ਸਾਡੇ ਮੁਹੱਲੇ ਦੇ ਮੇਨ ਮੇਨ ਗਲੀ ਦੇ ਅੰਦਰੋਂ ਕੋਈ ਸ਼ਰਾਬ ਦੀ ਕੋਈ ਤਸਕਰੀ ਫੜੀ ਗਈ ਹੈ ਐਕਸਾਈਜ਼ ਡਿਊਟੀ ਵੱਲੋਂ। ਉਸ ਕਰਕੇ ਕਾਫੀ ਉਹਦਾ ਹੋਇਆ ਸੀ ਰਸ਼। ਫਿਰ ਮੁਹੱਲੇ ਦੇ ਕਈ ਲੋਕਾਂ ਨੇ ਵਿਚਾਰ ਕਰਕੇ ਹੈਗਾ ਵੀ ਪ੍ਰਧਾਨ ਜੀ, ਇਹ ਜਿਹੜਾ ਹੋ ਰਿਹਾ ਨਸ਼ਾ ਪਤਾ ਕਰਕੇ ਵੀ ਲੋਕੀ ਜਿਹੜੇ ਨਸ਼ਾ ਕਰ ਰਹੇ ਆ, ਘਰ ਖਰਾਬ ਹੋ ਰਹੇ ਨੇ ਲੋਕਾਂ ਦੇ, ਕੋਈ ਚਿੱਟੇ ਦਾ ਵੀ ਸੁਣਦੇ ਆ, ਕੁਝ ਇਲੀਗਲ ਕੰਮ ਵੀ ਸਾਡੇ ਮੁਹੱਲੇ 'ਚ ਹੋ ਰਿਹਾ। ਅਸੀਂ ਇਹ ਕਹਿੰਦੇ ਵੀ ਜਿਹੜਾ ਵੀ ਗਲਤ ਕੰਮ ਕਰਦਾ ਹੈ, ਅਸੀਂ ਉਹਨੂੰ ਬੇਨਤੀ ਕਰਦੇ ਹਾਂ। ਪਹਿਲੀ ਸਾਡੀ ਬੇਨਤੀ ਹੈ ਵੀ ਆਪਣੀ ਮਰਜ਼ੀ ਨਾਲ ਉਹ ਕੰਮ ਬੰਦ ਕਰ ਦੇਣ। ਉਸ ਤੋਂ ਬਾਅਦ ਅਗਰ ਬੰਦ ਨਹੀਂ ਹੁੰਦੇ ਆ ਤਾਂ ਅਸੀਂ ਪ੍ਰਸ਼ਾਸਨ ਵੱਲੋਂ ਸਖਤਾਈ ਕਰਕੇ ਉਹਨਾਂ ਵੱਲੋਂ ਐਕਸ਼ਨ ਲਵਾਂਗੇ।
ਹੁਣ ਅੱਜ ਮੌਕੇ ਦੇ ਉੱਪਰ ਐਮਸੀ ਵੀ ਹੈਗੇ ਆ ਅਮਿਤ ਦਾਬੀ ਜੀ, ਕਿ ਉਹਨਾਂ ਦੀ ਨਿਗਾਹ ਵਿੱਚ ਸਾਰਾ ਕੁਝ ਨਹੀਂ ਸੀਗਾ? ਕਿਉਂਕਿ ਉਹਨਾਂ ਵੱਲੋਂ ਅਗਰ ਪੁੱਛਗਿੱਛ ਕੀਤੀ, ਉਹ ਕਹਿੰਦੇ ਸਾਨੂੰ ਹਲੇ ਪਤਾ ਹੀ ਨਹੀਂ ਇਸ ਚੀਜ਼ ਬਾਰੇ।
ਅਸੀਂ ਐਮਸੀ ਸਾਹਿਬ ਨਾਲ ਵੀ ਗੱਲ ਕਰਾਂਗੇ, ਆਪਣੀ ਸਭਾ 'ਚ ਬੁਲਾ ਕੇ, ਆਪਣੀ ਪੰਚਾਇਤ 'ਚ ਬੁਲਾ ਕੇ, ਕਿ ਸਾਡੇ ਪੰਚਾਇਤ ਦੇ ਮੈਂਬਰ ਨੇ, ਉਹ ਵੀ ਸਾਡੇ ਸਮਾਜ ਦੇ ਨੇ। ਅਸੀਂ ਉਹਨਾਂ ਨੂੰ ਵੀ ਇਤਲਾਹ ਦੇਵਾਂਗੇ ਵੀ ਤੁਸੀਂ ਇੱਕ ਵਾਰ ਸਖਤਾਈ ਕਰੋ, ਪ੍ਰਸ਼ਾਸਨ ਨੂੰ ਕਹਿ ਕੇ ਇਹਦੀ ਸਖਤਾਈ ਕਰੋ। ਔਰ ਅਸੀਂ ਪ੍ਰਸ਼ਾਸਨ ਨੂੰ ਵੀ ਕਹਿੰਦੇ ਵੀ ਗਸ਼ਤ ਵਧਾਵੇ, ਜਾਂਚ ਵਗੈਰਾ ਕਰ ਕੀਤੀ ਜਾਵੇ ਇਹਦੀ ਵੀ ਕਿ ਕੌਣ ਕੌਣ ਇਹਦੇ ਵਿੱਚ ਨਸ਼ੇ 'ਚ ਹੈ।
ਸਰਕਾਰ ਦੇ ਨੁਮਾਇੰਦੇ ਹੋਣ ਦੇ ਨਾਤੇ ਲਗਾਤਾਰ ਸਰਕਾਰ ਨਸ਼ਿਆਂ ਵਿਰੁੱਧ ਯੁੱਧ ਸ਼ੁਰੂ ਕਰ ਰਹੀ ਹੈ, ਪਰ ਇਹਨਾਂ ਦੇ ਮਤਲਬ ਕਿ ਦੀਵੇ ਦੇ ਥੱਲੇ ਹੀ ਹਨੇਰਾ, ਆਪਣੇ ਵਾਰਡ ਦੇ ਵਿੱਚ ਜਿਹੜੀ ਸ਼ਰਾਬ ਦੀ ਵਿਕਰੀ ਨਜਾਇਜ਼ ਤੌਰ ਤੇ ਹੋ ਰਹੀ ਹੈ। ਕਿਸ ਤਰੀਕੇ ਦਾ ਸਮਾਜ ਹੁਣ ਅੱਗੇ ਕਦਮ ਚੱਕੇਗਾ?
ਇਹ ਤਾਂ ਤੁਸੀਂ ਆਪ ਦੇਖੋ ਵੀ ਜਿਹੜਾ ਸਮਾਨ ਨਸ਼ੇ ਵੱਲੇ ਜਾਏਗਾ, ਉਹ ਤਾਂ ਬੇ- ਬੇੜਾ ਗਰਕ ਹੋਣਾ ਹੀ ਹੋਣਾ ਹੈ। ਅਸੀਂ ਤਾਂ ਪਹਿਲੇ ਹੀ ਸਾਡਾ ਜਿਹੜਾ ਸੱਤਰ ਪਰਸੈਂਟ ਗਰੀਬ ਤਬਕਾ ਹੈ, ਤੀਹ ਪਰਸੈਂਟ ਸਾਡੇ ਦੁਕਾਨਦਾਰ ਭਾਈ ਹੈ, ਅਸੀਂ ਰੋਜ਼ ਕਮਾਉਂਦੇ ਖਾਂਦੇ ਹਾਂ। ਅਗਰ ਨਸ਼ੇ ਦਾ ਇਸ ਤਰ੍ਹਾਂ ਕਾਰੋਬਾਰ ਚੱਲੇਗਾ, ਸਾਡੇ ਤਾਂ ਪੂਰੇ ਆਉਣ ਵਾਲੀ ਪੀੜ੍ਹੀ ਖਰਾਬ ਹੋ ਜਾਏਗੀ। ਅਸੀਂ ਇਹ ਚਾਹੁੰਦੇ ਵੀ ਨਸ਼ਾਖੋਰੀ ਬੰਦ ਹੋਣੀ ਚਾਹੀਦੀ, ਸਾਡੇ ਵਾਰਡ 'ਚ ਨਹੀਂ, ਪੂਰੇ ਸ਼ਹਿਰ ਤੇ ਕੀ ਪੂਰੇ ਦੇਸ਼ ਤੇ ਵੀ ਨਸ਼ਾਖੋਰੀ ਬੰਦ ਹੋਣੀ ਚਾਹੀਦੀ ਹੈ। ਸਾਡੇ
ਦੋ ਦਿਨ ਹੋ ਗਏ ਉਸ ਕਾਰਵਾਈ ਨੂੰ, ਲੱਗਦਾ ਵੀ ਅੱਗੇ ਕੋਈ ਨਾ ਕੋਈ ਕਦਮ ਚੱਕਿਆ ਜਾਏਗਾ ਹੁਣ?
ਹੋਣੀ ਚਾਹੀਦੀ ਹੈ, ਜੇ ਨਾ ਹੁੰਦੀ ਹੈ, ਫਿਰ ਆਪਾਂ ਅੱਗੇ ਦੇਖਾਂਗੇ ਵੀ ਕੀ ਹੋਣਾ।
ਹਾਂਜੀ ਸਸ
ਪ੍ਰੋਫੈਸਰ, ਆਮ ਆਦਮੀ ਪਾਰਟੀ ਦੀ ਸਰਕਾਰ ਹੁੰਦੇ ਹੋਏ ਵੀ ਇੱਕ ਯੁੱਧ ਨਸ਼ਾ ਵਿਰੁੱਧ ਚਲਾਇਆ ਜਾ ਰਿਹਾ, ਦੂਜੇ ਪਾਸੇ ਉਹਨਾਂ ਦੇ ਆਪਣੇ ਐਮਸੀ ਦੇ ਵਾਰਡ ਦੇ ਵਿੱਚ ਹੀ ਨਜਾਇਜ਼ ਤੌਰ ਤੇ ਸ਼ਰਾਬ ਦਾ ਤਸਕਰ ਜਿਹੜਾ ਫੜਿਆ ਜਾਂਦਾ, ਕਿਵੇਂ ਦੇਖਦੇ?
ਦੇਖੋ, ਫੜਿਆ ਜਾਂਦਾ ਤੁਸੀਂ ਕਹਿਤਾ ਜੀ, ਉਹ ਫੜਿਆ ਬੜੀ ਮੁਸ਼ਕਲ ਨਾਲ ਗਿਆ। ਉਹ ਇੱਥੇ ਜਿਹੜਾ ਹੈਗਾ ਸ਼ਰਾਬ ਵੇਚਦਾ ਸੀਗਾ ਜੀ ਇਲੀਗਲ ਤਰੀਕੇ ਨਾਲ, ਤੇ ਇਹ ਮਹੱਲਾ ਸਾਡਾ ਆਪਣਾ ਮਹੱਲਾ ਜੀ। ਪਹਿਲੀ ਗੱਲ, ਜਦੋਂ ਉਹ ਉੱਥੇ ਸ਼ਰਾਬ ਵੇਚਦਾ ਸੀ ਤਾਂ ਪੁਲਿਸ ਨੇ ਉਹਨੂੰ ਨਹੀਂ ਫੜਿਆ ਜੀ, ਐਕਸਾਈਜ਼ ਦੀ ਟੀਮ ਆਈ ਹੈ, ਐਕਸਾਈਜ਼ ਦੀ ਟੀਮ ਠੇਕੇਦਾਰ ਲੈ ਕੇ ਆਏ ਹੋਣੇ, ਉਹਨਾਂ ਨੇ ਉਹਨੂੰ ਫੜਾਇਆ, ਉਹ ਜਾ ਕੇ ਪੁਲਿਸ ਦੇ ਹਵਾਲੇ ਕਰਾਇਆ। ਇਸ ਤਰੀਕੇ ਨਾਲ ਉਹ ਫੜਿਆ ਗਿਆ। ਤੇ ਸਾਨੂੰ ਵੀ ਪਤਾ ਵੀ ਰਾਤ ਨੂੰ ਕਿੰਨੇ ਵਜੇ ਤੱਕ ਫੋਨ ਖੜਕਦੇ ਰਹੇ ਆ, ਤੇ ਬਹੁਤ ਮੁਸ਼ਕਲ ਨਾਲ ਜਿਹੜੀ ਐਫ ਆਈ ਆਰ ਨੰਬਰ ਪਚਾਸੀ ਕੋਤਵਾਲੀ ਦੇ ਵਿੱਚ ਉਸ ਬੰਦੇ ਦੇ ਅਗੇਂਸਟ ਦਰਜ ਹੋਈ ਹੈ। ਮੇਰੀ ਉਸ ਬੰਦੇ ਨੂੰ ਵੀ, ਮੈਂ ਉਹਦਾ ਨਾਮ ਵੀ ਭੁੱਲ ਗਿਆ ਜੀ, ਕੀ ਨਾਮ ਉਹਦਾ, ਜਸ਼ਨਦੀਪ, ਉਹਨੂੰ ਵੀ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਆਪਾਂ ਇਹ ਕੰਮ ਛੱਡੀਏ। ਦੂਜਾ, ਜੇ ਹੋਰਾਂ ਨੂੰ ਵੀ ਵਾਰਨਿੰਗ ਹੈ ਵੀ ਦੇਖੋ, ਇਹ ਮਹੱਲਾ ਸਾਡਾ ਹੈ, ਇੱਥੇ ਤੁਸੀਂ ਕਿਸੇ ਤਰੀਕੇ ਦਾ ਸੱਟੇਬਾਜ਼ੀ ਜਾਂ ਕੋਈ ਐਸਾ ਨਸ਼ਾ ਜਿਹੜਾ ਹੈਗਾ ਉਹਨੂੰ ਬੰਦ ਕਰੋ, ਨਹੀਂ ਤਾਂ ਸਮਾਜ ਵੱਲੋਂ ਆਪ ਜਾ ਕੇ ਇਹ ਸਾਰਾ ਕੁਝ ਪ੍ਰਸ਼ਾਸਨ ਨੂੰ ਨਾਲ ਲੈ ਕੇ ਅਸੀਂ ਬੰਦ ਕਰਾਵਾਂਗੇ।
ਪ੍ਰੋਫੈਸਰ, ਜਿਹੜੇ ਐਮਸੀ ਸਾਹਿਬ ਨੇ ਮੌਕੇ ਤੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਵੀ ਨੇ ਤੇ ਉਹਨਾਂ ਵੱਲੋਂ ਸ ਲਗਾਤਾਰ ਦੜਾ ਸੱਟੇ ਵਾਲੇ ਦੁਕਾਨਾਂ ਦੇ ਉੱਪਰ ਜਾ ਕੇ ਰੇਡ ਕੀਤੀ ਜਾਂਦੀ ਹੈ, ਕੀ ਲੱਗਦਾ ਹੈ, ਉਹਨਾਂ ਦੇ ਨੱਕ ਦੇ ਥੱਲੇ ਇਸ ਤਰੀਕੇ ਨਾਲ ਸ਼ਰਾਬ ਦਾ ਕਾਰੋਬਾਰ ਚੱਲ ਰਿਹਾ, ਕਿ ਉਹਨਾਂ ਨੂੰ ਨਹੀਂ ਪਤਾ ਲੱਗਿਆ?
ਉਹ ਉਹ ਬੱਚੇ ਆ ਜੀ, ਹੁਣ ਕੀ ਕਹੀਏ। ਡਾਬੀ ਜੀ ਸਾਡੇ ਹੈਗੇ ਆ, ਅਮਿਤ ਜੀ, ਉਹ ਵੀ ਚਲੋ ਸਾਨੂੰ ਜਾਣਦੇ ਆ, ਬੱਚੇ ਹੀ ਆ, ਹੈਨਾ, ਛੋਟੀ ਉਮਰ ਹੈ, ਐਮਸੀ ਬਣੇ ਆ ਉਹ। ਮੈਂ ਉਹਨਾਂ ਨੂੰ ਵੀ ਰਿਕੁਐਸਟ ਕਰੂੰਗਾ ਵੀ ਇਹ ਕੰਮ ਨੂੰ ਧਿਆਨ ਨਾਲ ਸੁਣਨ, ਇਸ- ਇਸ ਗੱਲ ਨੂੰ ਧਿਆਨ ਦੇਣ ਆ ਕੇ ਇਸ ਕੰਮਾਂ ਤੇ। ਤੇ ਸਾਡੇ ਉਹ ਇਹ ਚੀਜ਼ਾਂ ਤਾਂ ਉਹਨਾਂ ਨੂੰ ਹੌਲੀ ਹੌਲੀ ਦਿਖਦੀਆਂ ਨੇ ਜਾਂ ਦਿਖਦੀਆਂ ਨਹੀਂ, ਜੋ ਮਹੱਲੇ 'ਚ ਹੋ ਰਹੀਆਂ ਨੇ, ਜੋ ਸਾਰੇ ਮਹੱਲੇ ਨੂੰ ਪਤਾ, ਉਹਨਾਂ ਨੂੰ ਨਹੀਂ ਪਤਾ। ਦੂਜੇ ਪਾਸੇ ਉਹ ਐਤਵਾਰ ਵਾਲੇ ਦਿਨ ਕਾਰਪੋਰੇਸ਼ਨ ਦੇ ਬੰਦੇ ਬੁਲਾ ਕੇ ਸਾਡੀਆਂ ਫਲੈਕਸਾਂ ਬਣਵਾਈ ਜਾਂਦੇ ਆ, ਹੈਨਾ। ਚਲੋ, ਉਹਨਾਂ ਨੂੰ ਸਮਝ ਆਉਣਾ ਚਾਹੀਦਾ, ਛੋਟੇ ਆ ਹਜੇ ਤੇ ਨਵੇਂ ਐਮਸੀ ਬਣੇ ਆ ਜੀ, ਤੇ ਅਸੀਂ ਉਹਨਾਂ ਨਾਲ ਚਲੋ ਪਿ- ਪਿਆਰ ਕਰਦੇ ਆ, ਸਤਿਕਾਰ ਕਰਦੇ।
ਕਿਵੇਂ ਦੇਖਦੇ ਹੋ ਪਹਿਲਗਾਮ ਦੇ ਹਮਲੇ ਨੂੰ? ਪਿੱਛੇ ਜਿਹੇ ਦਹਾਕੇ ਦਾ ਹਮਲਾ ਹੋਇਆ, ਪੂਰਾ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਹਮਲਾ। ਕਿਵੇਂ ਦੇਖਦੇ ਹੋ ਸਿਚੁਏਸ਼ਨ ਨੂੰ?
ਬਹੁਤ ਵੱਡਾ ਇਨਸੀਡੈਂਟ ਹੈ ਜੀ। ਮੇਰੇ ਬੋਲਣ ਨਾਲ ਦੇਖੋ ਕੁਝ ਨਹੀਂ ਹੋਣਾ, ਮੈਂ ਤੁਹਾਨੂੰ ਕਹਾਂ, ਪਰ ਮੈਂ ਕੰਡੈਮ ਕਰਦਾ, ਜੋ ਹੋਇਆ ਬਹੁਤ ਮਾੜਾ ਹੋਇਆ, ਮੰਦਭਾਗਾ ਹੋਇਆ। ਮੇਰੇ ਕਿਸੇ ਬਿਆਨ ਦੇਣ ਨਾਲ ਜੇ ਨਫ਼ਰਤ ਵੱਧਦੀ ਹੈ ਤਾਂ ਮੈਂ ਬਿਆਨ ਨਹੀਂ ਦਊਂਗਾ। ਮੇਰੇ ਬਿਆਨ ਦੇਣ ਨਾਲ ਜੇ ਦੋਨੇ ਕਮਿਊਨਿਟੀਜ਼ ਦੇ ਵਿੱਚ ਪਿਆਰ ਪੈਂਦਾ ਹੈ, ਤਾਂ ਮੇਰੇ ਤੋਂ ਜੋ ਮਰਜ਼ੀ ਕਰਾ ਲਓ, ਠੀਕ ਹੈ, ਪਰ ਜੋ ਹੋਇਆ ਬਹੁਤ ਮਾੜਾ ਹੋਇਆ। ਤੇ ਇਹ ਜਿਹੜੀ ਉੱਥੇ ਵੀ ਪੋਲਿਟਿਕਸ ਕਰੀ ਜਾਂਦੇ ਆ ਜੀ, ਆ ਬੀਜੇਪੀ ਵਾਲਿਆਂ ਨੇ ਉੱਥੇ ਕਰਤਾ, ਉੱਥੇ ਕਰਤਾ, ਕਿਸੇ ਹੋਰ ਨੇ ਕਰਤਾ, ਧਰਨੇ ਲਾਈ ਜਾਂਦੇ ਆ, ਹੈਨਾ। ਉਹ ਤੁਸੀਂ ਯਾਰ ਪਿਆਰ ਵਧਾਓ, ਜੇ ਨਹੀਂ ਵੱਧਦਾ ਤਾਂ ਚੁੱਪ ਕਰ ਜਾਓ। Let Prime Minister decide. ਇਹ ਇੰਟਰਨੈਸ਼ਨਲ ਮੁੱਦਾ ਹੈ ਜੀ, ਕੱਲਾ ਨੈਸ਼ਨਲ ਮੁੱਦਾ ਵੀ ਨਹੀਂ ਹੈ। ਇਹ ਇੰਨਾ ਕੁ ਗੰਦਾ ਕੰਮ ਹੋਇਆ ਹੈ ਕਿ ਇੰਟਰਨੈਸ਼ਨਲ ਕਮਿਊਨਿਟੀ ਦੇ ਵਿੱਚ ਜਿਹੜਾ ਹੈਗਾ ਉਹ ਅੱਜ ਸਾਰੇ ਪਾਸੇ ਇਸ ਇਨਸੀਡੈਂਟ ਨੂੰ ਜਿਹੜੇ ਲੋਕ ਅਮ, ਇੱਕ ਉਹਦੇ ਨਾਲ ਦੇਖ ਰਹੇ ਆ ਕਿ ਕਿੰਨਾ ਕੁ ਮਾੜਾ ਇਨਸਾਨੀਅਤ ਗਿਰ ਸਕਦੀ ਹੈ, ਹੈਨਾ। ਤੋ ਜੇ ਮੇਰੇ ਕੁਝ ਬੋਲਣ ਨਾਲ ਪਿਆਰ ਵੱਧਦਾ ਜੀ, ਮੇਰੇ ਤੋਂ ਬੁਲਾ ਲਓ, ਇੰਨੀ ਕੁ ਗੱਲ ਕਰੂੰਗਾ।
प्रॉपर्टी बेचने और खरीदने के लिए संपर्क करें फेयर डील प्रॉपर्टीज।